ਅ, ਡਰਨਾ ਕਿਉਂ ਹੈ? ਤੁਸੀਂ ਕੰਮ ਕਰ ਰਹੇ ਹੋ। ਮਤਲਬ ਅਸੀਂ ਤਾਂ ਰੋਜ਼ ਸਵੇਰੇ ਕਹਿੰਦੇ ਕਿ ਅ, ਦੇਹ ਸ਼ਿਵਾ ਬਰ ਮੋਹਿ ਹੈ, ਸ਼ੁਭ ਕਰਮਨ ਤੇ ਕਬਹੂ ਨਾ ਡਰੋ ਨਾ ਡਰੋ। ਅ, ਤਾਂ ਮਤਲਬ ਜਦੋਂ ਅਸੀਂ ਸਾ- ਸਾਡਾ ਸਿੱਖਿਆ ਸਾਨੂੰ ਉਸ ਤੋਂ ਮਿਲੀ ਹੈ, ਸਾਡੀ ਗੁੜ੍ਹਤੀ ਹੈ, ਤਾਂ ਡਰਨਾ ਕਿਉਂ ਹੈ? ਮਰਨਾ ਤਾਂ ਹਰ ਕਿਸੇ ਨੇ ਹੈ, ਸੇਵਾ ਕਰਕੇ ਮਰੀ ਤਾਂ ਜ਼ਿਆਦਾ ਵਧੀਆ ਲੱਗਦਾ।
ਮੇਰਾ ਸਵਾਲ ਇਹ ਹੈ ਵੀ ਸਰਕਾਰ ਨੇ ਤਾਂ ਤਗਮਾ ਦੇ ਹੀ ਦੇਣਾ, ਉਹਨਾਂ ਨੇ ਖਾਲਸਾ ਏਡ ਨੂੰ ਆਤੰਕਵਾਦੀ ਸੰਗਠਨ ਕਹਿਤਾ ਸੀ, ਘਰੇ ਵਰਕਰਸ ਦੇ ਘਰੇ ਰੇਡਸ ਹੋਈਆਂ। ਮੈਂ ਇਹ ਕਹਿ ਰਿਹਾ ਵੀ ਇਹੋ ਜਿਹੇ ਐਕਸ਼ਨ ਦਾ ਕੋਈ ਡਰ ਨਹੀਂ?
ਭਾਵੇਂ ਕਿਸਾਨੀ ਅੰਦੋਲਨ ਹੈ, ਭਾਵੇਂ ਕੋਵਿਡ ਦਾ ਹੈ, ਸੋ ਜੋ ਤਗਮਾ ਮਿਲਣਾ ਉਹ ਮਿਲ ਜਾਣਾ, ਪਰ ਆਪਣੇ ਵੱਲੋਂ ਸੇਵਾ ਕਰੀ ਚਲੋ।
ਮੈਨੂੰ ਮੈਂ ਰਿਜ਼ਾਈਨ ਵੀ ਤਾਂ ਹੀ ਕੀਤਾ ਕਿਉਂਕਿ ਕਾਰਵਾਈ ਹੋ ਗਈ ਸੀਗੀ, ਮੈਂ ਪੁਲਿਸ ਦੇ ਵਿੱਚ ਪੋਸਟਡ ਸੀ ਤੇ ਮੈਂ ਰਿਜ਼ਾਈਨ ਵੀ ਤਾਂ ਕੀਤਾ, ਤਾਂ ਉਹ ਇਹਨਾਂ ਗੱਲਾਂ ਤੋਂ ਹੁਣ ਡਰ ਨਹੀਂ ਲੱਗਦਾ। ਨਹੀਂ, ਮੇਰਾ ਖੁਦ ਦਾ ਡਿਸੀਜਨ ਸੀ ਉਹ, ਕਿਉਂਕਿ ਅਸੀਂ ਦ- ਜਦੋਂ ਆਪ ਡਿਸੀਜਨ ਕਰ ਰਹੇ ਨੇ, ਤੁਸੀਂ ਕਿਸੇ ਦੇ ਅੰਡਰ ਨਹੀਂ ਤੁਸੀਂ ਵਰਕ ਕਰ ਸਕਦੇ। ਤੁਹਾਨੂੰ ਕੋਈ ਰੋਕਦਾ ਤਾਂ ਤੁਸੀਂ, ਮੈਨੂੰ ਲੱਗਦਾ ਕਿ ਤੁਹਾਨੂੰ ਪਰਮਿਸ਼ਨ ਦੀ ਲੋੜ ਨਹੀਂ ਹੈ। ਮੈਂ ਕੰਮ ਕਰਨਾ, ਮੈਂ ਉੱਥੇ ਵੀ ਕਰਨਾ, ਮੈਂ ਇੱਥੇ ਕਰਨਾ। ਹਾਂ, ਮੈਨੂੰ ਮੋਨਿਟਰੀ ਲਾਸ ਬਹੁਤ ਹੋਇਆ ਜੌਬ ਛੱਡਣ ਕਰਕੇ, ਬੜਾ ਲਾਈਫ ਚੇਂਜ ਹੋ ਹੋ ਗਈ ਇੱਕ ਵਾਰ ਤਾਂ।
ਅੰਦੋਲਨ ਦਾ ਨਾਮ ਕੀ ਹੈ? ਆਤੰਕਵਾਦੀ ਅੰਦੋਲਨ ਥੋੜਾ ਹੈ, ਕਿਸਾਨ ਮਜ਼ਦੂਰ ਇੱਕ ਕਿਸਾਨੀ ਅੰਦੋਲਨ ਹੈ ਨਾ। ਇਹ ਜੋ ਨਾਮ ਹੈ ਉਹਦਾ ਹੈਗਾ, ਤਾਂ ਤੁਸੀਂ ਬਦਨਾਮ ਕਿਉਂ ਕਰਦੇ ਹੋ? ਤੇ ਉਹੀ ਕਿਸਾਨ ਨੇ, ਉਹੀ ਉਹੀ ਗੁਰੂ ਘਰ ਨੇ ਤੇ ਉਹੀ ਐਨਜੀਓਜ਼ ਨੇ ਜਦੋਂ ਕਰੋਨਾ ਸੀਗਾ ਉਦੋਂ ਦਿੱਲੀ 'ਚ ਜਾ ਕੇ ਸੇਵਾ ਕੀਤੀ ਸੀ।
ਸਤਿ ਸ਼੍ਰੀ ਅਕਾਲ, Punjab Uncut ਦੇਖ ਰਹੇ ਹੋ ਤੁਸੀਂ, ਮੈਂ ਕਰਨ ਹਾਂਡਾ। ਤਾਂ ਲਗਾਤਾਰ ਤਸਵੀਰ ਕਿਸਾਨੀ ਅੰਦੋਲਨ ਤੋਂ ਕਵਰੇਜ ਕਰ ਰਹੇ ਹਾਂ। ਉੱਥੇ ਹੀ ਦੇਖਿਆ ਗਿਆ ਕਿ ਲੋਕ ਜ਼ਖਮੀ ਵੀ ਹੁੰਦੇ ਨੇ, ਸੱਟਾਂ ਫੇਟਾਂ ਵੀ ਆਉਂਦੀਆਂ ਨੇ, ਤਾਂ ਵੱਖ-ਵੱਖ ਤਰੀਕੇ ਦੀ ਸੇਵਾ ਚੱਲ ਰਹੀ ਆ। ਇੱਥੇ ਦਵਾਈਆਂ ਦੀ ਸੇਵਾ, ਰਾਹਤ ਕਾਰਜ ਸਹਾਇਤਾ ਦਿੱਤੀ ਜਾਂਦੀ ਹੈ ਜਿਸ ਨੂੰ ਕਿਸੇ ਵੀ ਤਰੀਕੇ ਦੀ ਕੋਈ ਸਮੱਸਿਆ ਆਉਂਦੀ ਆ। ਤਾਂ ਗੱਲਬਾਤ ਕਰਦੇ ਹਾਂ, ਲਾਈਫ ਕੇਅਰ ਫਾਊਂਡੇਸ਼ਨ ਦੇ ਨਾਂ ਤੇ ਇੱਥੇ ਟੈਂਟ ਲੱਗਿਆ ਹੋਇਆ ਸੀ। ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਅੱਜ ਹੀ ਕੱਲ ਇੱਕ ਮੰਦਭਾਗੀ ਖਬਰ ਆਈ ਸੀ ਕਿ ਇੱਕ ਕਿਸਾਨ ਦੀ ਸ਼ਹਾਦਤ ਵੀ ਹੋ ਗਈ, ਮੌਤ ਹੋ ਗਈ। ਤਾਂ ਇਹ ਸੇਵਾ ਸਾਰਿਆਂ ਨਾਲੋਂ ਵੱਡੀ ਸੇਵਾ ਮੈਨੂੰ ਲੱਗਦਾ, ਲੰਗਰ ਤਾਂ ਚੱਲ ਹੀ ਰਹੇ ਨੇ ਪਰ ਦਵਾਈਆਂ ਬਹੁਤ ਜ਼ਰੂਰੀ ਨੇ ਇੱਥੇ।
ਬਿਲਕੁਲ ਜੀ, ਦੇਖੋ ਕੋਈ ਨਾ ਕੋਈ ਜਿਹੜੇ ਇੱਥੇ ਬਜ਼ੁਰਗ ਨੇ ਬਹੁਤ ਸਾਰੇ ਜਿਹੜੇ ਨੂੰ ਕਰੋਨਿਕ ਬਿਮਾਰੀਆਂ ਜਿਵੇਂ ਐਸਥਮਾ ਦਾ ਪ੍ਰੋਬਲਮ ਹੈ, ਹਾਰਟ ਦੀ ਪ੍ਰੋਬਲਮ ਹੈ, ਹਨਾ, ਉਹ ਬਜ਼ੁਰਗ ਵੀ ਆਏ ਹੋਏ ਆ। ਚੱਲਣਾ ਵੀ ਜ਼ਿਆਦਾ ਪੈਂਦਾ, ਸੋ ਕਿਤੇ ਨਾ ਕਿਤੇ ਸਿਹਤ ਖਰਾਬ ਹੋ ਜਾਂਦੀ ਹੈ। ਉਤੋਂ ਜਿਹੜੇ ਇਹ ਬੰਬ ਸੁੱਟੇ ਸੀ ਇਹਨਾਂ ਨੇ ਐਸਥਮਾ ਵਾਲੇ ਪੇਸ਼ੈਂਟ ਵਾਸਤੇ ਤਾਂ ਇਹ ਬਹੁਤ ਹੀ ਮੈਂ ਕਹਿ ਸਕਦਾ ਵੀ ਇੱਕ ਕਿਸਮ ਦਾ ਇਹ ਮਤਲਬ ਇਹ ਉਹਨਾਂ ਵਾਸਤੇ ਤਾਂ ਇਹ ਬੰਬ ਸਪੈਸ਼ਲੀ ਉਹਨਾਂ ਨੂੰ ਐ ਕਹਿ ਲਓ ਵੀ ਉਹਨਾਂ ਨਾਲ ਤਾਂ ਪੂਰੀ ਜਾਨ ਜਾ ਸਕਦੀ ਹੈ ਉਹਦੇ ਨਾਲ।
ਅਟੈਕ ਵੀ ਹੋ ਸਕਦਾ ਜਾਂ ਹੋਰ ਬਰੀਥਿੰਗ ਇਸ਼ੂਜ਼ ਆ ਸਕਦੇ।
ਹਾਂ ਹਾਂਜੀ ਹਾਂ, ਐਸਥਮਾ ਵਾਲੇ ਪੇਸ਼ੈਂਟ ਵਾਸਤੇ ਤਾਂ ਬਹੁਤ ਔਖਾ ਕੰਮ ਹੈ, ਬਟ ਦਵਾਈਆਂ ਦੀ ਜ਼ਰੂਰੀ ਹੈ ਸੇਵਾ। ਹੋਰ ਵੀ ਮੈਡੀਕਲ ਵਾਲੇ ਵੀਰ ਇੱਥੇ ਲੈ ਕੇ ਆਏ ਆ ਤੇ ਸਾਰਿਆਂ ਦਾ ਧੰਨਵਾਦ ਹੈ, ਰਲ ਮਿਲ ਕੇ ਇੱਥੇ ਸੇਵਾਵਾਂ ਦੇ ਰਹੇ ਨੇ।
ਕੋਈ ਬਹੁਤ ਸਾਰੇ ਉਹਨਾਂ ਦੇ ਵਿੱਚੋਂ ਜਿਹੜੇ ਉਹ ਆਪਾਂ ਕਹਿ ਲਈਏ ਕਿ ਹੰਝੂ ਗੈਸ ਦੇ ਗੋਲੇ ਸੀ, ਅਸੀਂ ਜਦੋਂ ਰਿਪੋਰਟਿੰਗ ਕਰ ਰਹੇ ਸੀ ਉਹ ਚੁੱਕੇ, ਉਹ ਐਕਸਪਾਇਰਡ ਵੀ ਸੀ, ਉਹਨਾਂ ਦੇ ਉੱਪਰ ਡੇਟ ਸੀ ਦੋ ਹਜ਼ਾਰ ਉੱਨੀ, ਵੀਹ, ਬਾਈ ਇਦਾਂ ਦੀ ਡੇਟ ਸੀਗੀਆਂ, ਤਾਂ ਉਹ ਹੋਰ ਵੀ ਖਤਰਨਾਕ ਹੋ ਜਾਂਦੇ ਆ ਫਿਰ ਜਿਹੜਾ ਅਸਲਾ ਜਿਹਦਾ ਮਿਆਦ ਲੰਘ ਚੁੱਕੀ ਹੈ।
ਬਿਲਕੁਲ ਜੀ, ਸਭ ਤੋਂ ਵੱਡੀ ਗੱਲ ਸੜਕਾਂ ਤੇ ਬਹਿਣਾ ਸੌਖਾ ਨਹੀਂ ਹੈ ਬਹੁਤ ਔਖਾ ਹੈ।
ਜੀ,
ਦੂਜਾ ਜੋ ਇਦਾਂ ਦੇ ਪੋਲਿਊਸ਼ਨ ਵਾਲੇ ਇਦਾਂ ਦੇ ਬੰਬ ਜਿਹੜੇ ਜਿਹੜੇ ਚ ਕਿ ਉਹਦੇ ਲਿਖਿਆ ਸੀਗਾ ਚਿੱਲੀ, ਜੋ ਮਿਰਚਾਂ ਵਾਲੇ ਵੀ ਸੀਗੇ ਨਾ, ਉਹ ਤੇ ਐਕਸਪਾਇਰ ਡੇਟ, ਪਤਾ ਨਹੀਂ ਐਕਸਪਾਇਰ ਡੇਟ ਦੇ ਇਹ ਤਾਂ ਲਾ ਰਹੇ ਆ, ਕੋਈ ਰਿਕਾਰਡ ਨਾ ਰੱਖਣਾ ਪੈਂਦਾ ਹੋਵੇ ਸ਼ਾਇਦ ਇਹਨਾਂ ਨੂੰ, ਜੋ ਵੀ ਹੈ।
ਜੀ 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 ਜੀ
ਪਰ ਸਰਕਾਰ ਨੂੰ ਇਹਦੇ ਬਾਰੇ ਸੋਚਣਾ ਚਾਹੀਦਾ ਹੈ। ਦੇਸ਼ ਦੇ ਨਾਗਰਿਕ ਨੂੰ ਉਨਾ ਹੀ ਹੱਕ ਹੈ ਜਿੰਨਾ ਪੂਰੇ ਦੇਸ਼ ਦੇ ਨਾਗਰਿਕ ਨੂੰ, Punjab ਦੇ ਨਾਗਰਿਕ ਨੂੰ ਵੀ ਉਨਾ ਹੀ ਹੱਕ ਹੈ। ਸੋ ਸਭ ਨਾਲ ਇਦਾਂ ਦਾ ਵਰਤਾਓ, ਆਪਸ 'ਚ ਪਿਆਰ ਵਾਲਾ ਵਰਤਾਓ ਕਰਨਾ ਚਾਹੀਦਾ, ਇਦਾਂ ਦਾ ਨਹੀਂ ਹੋਣਾ ਚਾਹੀਦਾ। ਅੰਦੋਲਨ ਕਰਨ ਦਾ ਹੱਕ ਹੈ ਸਭ ਨੂੰ, ਕੋਈ ਵੀ ਕਰ ਸਕਦਾ।
ਜੀ। ਤਾਂ ਬਾਈ ਖਾਲਸਾ ਏਡ ਨੇ ਪਿਛਲੀ ਵਾਰ ਬਹੁਤ ਸੇਵਾ ਕੀਤੀ ਸੀ, ਹੋਰ ਵੀ ਜਥੇਬੰਦੀਆਂ ਸੀ, ਤਾਂ ਇਨਾਮ ਵਜੋਂ ਕਈ ਵਾਰੀ ਆਤੰਕਵਾਦੀ ਸੰਗਠਨ ਜਾਂ ਬਲੈਕ ਲਿਸਟ ਕਰ ਦਿੱਤਾ ਜਾਂਦਾ ਐਨਜੀਓਸ ਨੂੰ ਜਾਂ ਸੰਸਥਾਵਾਂ ਨੂੰ, ਕੋਈ ਇਹੋ ਜਿਹਾ ਇਨਾਮ ਮਿਲ ਗਿਆ ਤਾਂ ਫੇਰ?
ਬਾਈ ਦੇਖੋ, ਕੁਝ ਮੀਡੀਆ ਪ੍ਰਚਾਰ ਕਰਦਾ ਗਲਤ, ਉਹ ਗਲਤ ਹੈ। ਅੰਦੋਲਨ ਦਾ ਨਾਮ ਕੀ ਹੈ? ਆਤੰਕਵਾਦੀ ਅੰਦੋਲਨ ਥੋੜਾ ਹੈ, ਕਿਸਾਨ ਮਜ਼ਦੂਰ ਇੱਕ ਕਿਸਾਨੀ ਅੰਦੋਲਨ ਹੈ ਨਾ। ਵੀ ਜੋ ਨਾਮ ਹੈ ਉਹਦਾ ਹੈਗਾ ਤਾਂ ਤੁਸੀਂ ਬਦਨਾਮ ਕਿਉਂ ਕਰਦੇ ਹੋ?
ਜੀ ਜੀ।
ਤੇ ਉਹੀ ਕਿਸਾਨ ਨੇ, ਉਹੀ ਉਹੀ ਗੁਰੂ ਘਰ ਨੇ ਤੇ ਉਹੀ ਐਨਜੀਓਜ਼ ਨੇ। ਜਦੋਂ ਕਰੋਨਾ ਸੀਗਾ ਉਦੋਂ ਦਿੱਲੀ 'ਚ ਜਾ ਕੇ ਸੇਵਾ ਕੀਤੀ ਸੀ, ਉਦੋਂ ਨਹੀਂ ਬੰਦ ਕੀਤਾ ਗਿਆ ਦਿੱਲੀ ਕਿ ਨਾ ਕਰੋ ਨਾ ਗੁਰਦੁਆਰਾ। ਉਦੋਂ ਸਭ ਦੀ ਇੱਛਾ, ਕਿਉਂਕਿ ਆਪਣਾ Punjab ਜੋ ਹੈ ਸੇਵਾ ਦੇ ਉੱਪਰ ਸਭ।
ਤੇ ਮੇਰਾ ਸਵਾਲ ਹੈ ਵੀ ਸਰਕਾਰ ਨੇ ਤਾਂ ਤਗਮਾ ਦੇ ਹੀ ਦੇਣਾ, ਉਹਨਾਂ ਨੇ ਖਾਲਸਾ ਏਡ ਨੂੰ ਆਤੰਕਵਾਦੀ ਸੰਗਠਨ ਕਹਿਤਾ ਸੀ, ਘਰੇ ਵਰਕਰਸ ਦੇ ਘਰੇ ਰੇਡਸ ਹੋਈਆਂ। ਮੈਂ ਇਹ ਕਹਿ ਰਿਹਾ ਵੀ ਇਹੋ ਜਿਹੇ ਐਕਸ਼ਨ ਦਾ ਕੋਈ ਡਰ ਨਹੀਂ?
ਨਹੀਂ, ਕੀ ਡਰ ਹੈ ਜਦੋਂ ਸੇਵਾ ਕਰਨੀ ਹੈ? ਅਸੀਂ ਕੋਈ ਗਲਤ ਕੰਮ ਥੋੜਾ ਕਰ ਰਹੇ ਹਾਂ, ਠੀਕ ਹੈ ਨਾ? ਸਭ ਜੋ ਆਪਣੀ ਆਪਣੀ ਬਣਦੀ ਸੇਵਾ ਲੈ ਕੇ ਆਏ ਹੋਏ ਆ, ਜੋ ਵੀਰ ਆਪਣੇ ਵੱਲੋਂ ਸੇਵਾ ਕਰ ਰਹੇ ਆ, ਬਜ਼ੁਰਗ ਆਪਣੇ ਵੱਲੋਂ, ਮੈਡੀਕਲ ਸੇਵਾਵਾਂ ਆਪਣੀਆਂ ਨੇ, ਭਾਵੇਂ ਕਿਸਾਨੀ ਅੰਦੋਲਨ ਹੈ, ਭਾਵੇਂ ਕੋਵਿਡ ਦਾ ਹੈ। ਸੋ ਜੋ ਤਗਮਾ ਮਿਲਣਾ ਉਹ ਮਿਲ ਜਾਣਾ, ਪਰ ਆਪਣੇ ਵੱਲੋਂ ਸੇਵਾ ਕਰੀ ਚਲੋ, ਬਾਕੀ ਪਰਮਾਤਮਾ ਦੀ।
ਕਿ ਕਿਸ ਕਿਸ ਤਰੀਕੇ ਦੀ ਸਮੱਸਿਆਵਾਂ ਆਮ ਜ਼ਿਆਦਾ ਲੋਕ ਕਿਹੋ ਜਿਹੀ ਦਵਾਈ ਵਾਸਤੇ ਆ ਰਹੇ ਆ? ਹੁਣ ਤੱਕ ਕਾਫੀ ਵਿਚਰੇ ਹੋਣਗੇ।
ਜ਼ਿਆਦਾਤਰ ਤਾਂ ਜਿਹੜੇ ਪੇਸ਼ੈਂਟ ਨੇ ਉਹ ਲਿਖਾ ਕੇ ਜਾ ਰਹੇ ਆ ਆਪਣੀ ਦਵਾਈਆਂ, ਜਿਨ੍ਹਾਂ ਦੀ ਹਾਰਟ ਦੀਆਂ ਚੱਲ ਰਹੀਆਂ, ਬੀਪੀ ਦੀਆਂ ਦਵਾਈਆਂ ਚੱਲ ਰਹੀਆਂ, ਬਲੱਡ ਪ੍ਰੈਸ਼ਰ ਦੇ ਬਹੁਤ, ਸ਼ੂਗਰ ਦੇ ਹਾਈ ਦੇ ਬਹੁਤ ਪੇਸ਼ੈਂਟ ਹੈ। ਸੋ ਦਰਦਾਂ ਵਾਲੇ, ਨੀ ਪੇਨਸ ਵਾਲੇ ਤੇ ਆਈਜ਼ ਦੀ ਪ੍ਰੋਬਲਮ ਬਹੁਤ ਆਈ ਹੈ, ਕਿਉਂਕਿ ਉਹ ਜੋ ਧੂੰਆਂ ਸੀਗਾ ਉਹਨੇ ਬਹੁਤ ਨੁਕਸਾਨ ਕੀਤਾ। ਉਸ ਤੋਂ ਇਲਾਵਾ ਜੋ ਪ੍ਰੋਬਲਮ ਹੈ ਉਹ ਦਰਦਾਂ ਦੀ ਹੈ ਤੇ ਬਾਅਦ ਨਾਲ ਬੀਪੀ, ਸ਼ੂਗਰ, ਇਹ ਸਾਰੀਆਂ ਮਿਕਸ ਪ੍ਰੋਬਲਮਾਂ ਜੋ ਮੋਰਚੇ ਦੌਰਾਨ ਆਉਂਦੀਆਂ ਰਹੀਆਂ ਉਹ ਸੇਮ ਮਿਲਣੇ ਨੇ। ਬਟ ਜਿਹੜਾ ਧੂੰਆਂ ਇਹਨੇ ਬਹੁਤ ਨੁਕਸਾਨ ਕੀਤਾ, ਇਹਦੇ ਕਰਕੇ ਉਹ ਪ੍ਰੋਬਲਮ ਜ਼ਿਆਦਾਤਰ ਪੇਸ਼ੈਂਟ ਉਹੀ ਨੇ।
ਜੀ। ਸਤਿ ਸ਼੍ਰੀ ਅਕਾਲ ਮੈਮ, ਤੁਹਾਡਾ ਕੀ ਨਾਮ ਹੈ?
ਡਾਕਟਰ ਅਮਨ ਢੋਲੇਵਾਲ।
ਕਿੱਥੇ ਪ੍ਰੈਕਟਿਸ ਕਿੱਥੇ ਕਰਦੇ ਹੋ ਆਮ ਤੌਰ ਤੇ? ਹੁਣ ਤਾਂ ਤੁਸੀਂ ਸੜਕ ਤੇ ਬੈਠੇ ਹੋ, ਪਰ ਆਫਿਸ ਹੁੰਦਾ, ਕੈਬਿਨ ਹੁੰਦਾ, ਉਹ ਕਿੱਥੇ ਹੈ?
ਅ, ਮੈਂ ਪੁਲਿਸ ਹਸਪੀਟਲ ਦੇ ਵਿੱਚ ਪੋਸਟਡ ਸੀ, ਮੈਡੀਕਲ ਆਫੀਸਰ। ਮੈਂ ਉੱਥੋਂ ਰਿਜ਼ਾਈਨ ਕਰਕੇ ਹੁਣ ਆਪਣਾ ਕਲੀਨਿਕ ਕੀਤਾ ਹੈ, ਮੈਂ ਮੋਹਾਲੀ ਪ੍ਰੈਕਟਿਸ ਕਰ ਰਹੀ ਹਾਂ।
ਤਾਂ ਇਹ ਬਦਲਾਅ ਕਿਹੋ ਜਿਹਾ ਲੱਗਦਾ? ਇੱਕ ਪਾਸੇ ਉਦੋਂ ਤਾਂ ਚਲੋ ਏਅਰ ਕੰਡੀਸ਼ਨਡ ਰੂਮਸ ਹੁੰਦੇ ਆ, ਹਨਾ, ਫੈਸਿਲਿਟੀ ਹੁੰਦੀ ਹੈ, ਸਟਾਫ ਹੁੰਦਾ ਆ, ਇੱਥੇ ਕਿਵੇਂ ਲੱਗ ਰਿਹਾ ਇੱਥੇ ਆ ਕੇ?
ਦੇਖੋ, ਡਾਕਟਰ ਦੀ ਡਿਊਟੀ ਐ ਨਹੀਂ ਹੈ ਕਿ ਉਹਨੇ ਇਹ ਆਪਣੀ ਸਹੂਲਤ ਦੇਖਣੀ ਹੈ ਕਿ ਮੈਂ ਏਅਰ ਕੰਡੀਸ਼ਨ 'ਚ ਬੈਠਣਾ ਹੈ। ਡਾਕਟਰ ਦੀ ਡਿਊਟੀ ਹੈ ਕਿ ਜਿੱਥੇ ਕੋਈ ਅ, ਦਰਦ ਦੇ ਵਿੱਚ ਹੈ, ਜਿੱਥੇ ਕੋਈ ਤਕਲੀਫ ਦੇ ਵਿੱਚ ਹੈ, ਉੱਥੇ ਉਹਨੇ ਉਹਦਾ ਅ, ਅ, ਮਤਲਬ ਇਲਾਜ ਕਰਨਾ ਹੈ। ਤਾਂ ਮੈਨੂੰ ਤਾਂ ਲੱਗਦਾ ਕਿ ਡਾਕਟਰ ਦੀ ਰਿਕੁਆਇਰਮੈਂਟ ਨਹੀਂ ਹੈ ਕਿ ਮੈਨੂੰ ਏਸੀ ਰੂਮ ਚਾਹੀਦਾ, ਮੈਨੂੰ ਪੇਸ਼ੈਂਟ ਚਾਹੀਦੇ ਨੇ। ਜਿੱਥੇ ਦਰਦ ਹੈ ਉੱਥੇ ਡਾਕਟਰ ਹੈ।
ਮੈਮ, ਜਦੋਂ ਤਸਵੀਰ ਜਾਂਦੀ ਹੈ ਕਿਵੇਂ ਹੰਝੂ ਗੈਸ ਦੇ ਗੋਲੇ ਚੱਲ ਰਹੇ ਸੀ ਜਾਂ ਹੋਰ ਬਰਸਟ ਰਬੜ ਦੀਆਂ ਗੋਲੀਆਂ ਵੀ ਫਾਇਰ ਕੀਤੀਆਂ ਜਾ ਰਹੀਆਂ ਸੀ, ਤਾਂ ਇੱਕ ਭੈ ਪੈਦਾ ਹੁੰਦਾ। ਤੁਹਾਨੂੰ ਨਹੀਂ ਐਂ ਲੱਗਿਆ ਵੀ ਮੈਂ ਕਿੱਧਰ ਪੰਗਾ ਲੈਣਾ, ਕੀ ਕਰਨਾ ਜਾ ਕੇ?
ਨਹੀਂ, ਅ, ਡਰਦਾ ਕਿਉਂ ਹੈ? ਤੁਸੀਂ ਕੰਮ ਕਰ ਰਹੇ ਹੋ। ਮਤਲਬ ਅਸੀਂ ਤਾਂ ਰੋਜ਼ ਸਵੇਰੇ ਕਹਿੰਦੇ ਕਿ ਅ, ਦੇਹ ਸ਼ਿਵਾ ਬਰ ਮੋਹਿ ਹੈ ਸ਼ੁਭ ਕਰਮਨ ਤੇ ਕਬਹੂ ਨਾ ਡਰੋ ਨਾ ਡਰੋ। ਅ, ਤਾਂ ਮਤਲਬ ਜਦੋਂ ਅਸੀਂ ਸਾ- ਸਾਡਾ ਸਿੱਖਿਆ ਸਾਨੂੰ ਉਸ ਤੋਂ ਮਿਲੀ ਹੈ, ਸਾਡੀ ਗੁੜ੍ਹਤੀ ਹੈ, ਤਾਂ ਡਰਨਾ ਕਿਉਂ ਹੈ? ਮਰਨਾ ਤਾਂ ਹਰ ਕਿਸੇ ਨੇ ਹੈ, ਸੇਵਾ ਕਰਕੇ ਮਰੀ ਤਾਂ ਜ਼ਿਆਦਾ ਵਧੀਆ ਲੱਗਦਾ।
ਜੀ, ਸਰਕਾਰੀ ਐਕਸ਼ਨ ਵੀ ਹੋ ਜਾਂਦੇ ਆ ਕਈ ਵਾਰੀ। ਪਿਛਲੀ ਵਾਰ ਹੋਏ ਸੀ ਬਹੁਤ ਸਾਰੇ ਵਲੰਟੀਅਰਸ ਉੱਤੇ, ਈਵਨ ਐਨਜੀਓਜ਼ ਨੂੰ ਵੀ ਟਾਰਗੇਟ ਕੀਤਾ ਗਿਆ ਸੀ, ਬਲੈਕ ਲਿਸਟ ਕੀਤਾ ਗਿਆ ਸੀ। ਪ੍ਰੈਕਟਿਸ ਹੁੰਦੀ ਆ, ਮਿਹਨਤ ਹੁੰਦੀ ਆ, ਡਰ ਨਹੀਂ ਲੱਗਦਾ ਕਿਸੇ ਤਰੀਕੇ ਦੀ ਕਾਰਵਾਈ ਹੋ ਜਾਵੇ?
ਦੇਖੋ, ਉਸੇ ਕਰਕੇ ਬੈਠੇ ਹਾਂ ਅਸੀਂ। ਐਕਚੁਅਲੀ ਇਹ ਪ੍ਰੀਵੈਂਸ਼ਨ ਹੈ ਵੀ ਤੁਸੀਂ ਉਸ ਕਰਕੇ ਬੈਠੇ ਹੋ। ਜੇ ਕੋਈ ਕਾਰਵਾਈ ਹੋਊਗੀ, ਅਸੀਂ ਉਸ ਨੂੰ ਸਬਸਾਈਡ ਕਰਨ ਵਾਸਤੇ ਬੈਠੇ ਹਾਂ। ਕਿਸੇ ਤੇ ਕੋਈ ਸੱਟ ਵੱਜੂਗੀ, ਚਾਹੇ ਉਹ ਕੋਈ ਵੀ ਹੋਵੇ, ਹਨਾ। ਅ, ਜਦੋਂ ਅਸੀਂ ਡਾਕਟਰੀ ਕਰਦੇ, ਸਿੱਖਿਆ ਹੀ ਇਹ ਹੈ ਕਿ ਕੋਈ ਵੀ ਹੈ, ਤੁਸੀਂ ਇਹ ਨਹੀਂ ਦੇਖਣਾ ਕਿ ਉਹ ਤੁਹਾਡਾ ਆਪਣਾ ਹੈ ਜਾਂ ਪਰਾਇਆ ਹੈ। ਭਾਈ ਕਨ੍ਹਈਏ ਦੀ ਤਰ੍ਹਾਂ ਅਸੀਂ ਤਾਂ ਸਿਰਫ ਉਹਨਾਂ ਨੂੰ ਹੈਲਪ ਕਰਨ ਵਾਸਤੇ ਬੈਠੇ ਹਾਂ, ਜੋ ਵੀ ਇੱਥੇ ਹੈਗੇ ਆ, ਚਾਹੇ ਉਹ ਪੁਲਿਸ ਹੈ, ਚਾਹੇ ਐਡਮਿਨਿਸਟ੍ਰੇਸ਼ਨ ਦੇ ਨੇ, ਚਾਹੇ ਕਿਸਾਨ ਨੇ, ਕੋਈ ਕਿਸੇ ਨੂੰ ਇੱਕ ਨਜ਼ਰ ਨਾਲ ਦੇਖ ਰਿਹਾ।
ਕਾਰਵਾਈ ਤੋਂ ਭਾਵ ਜਿੱਦਾਂ ਪਰਸਨਲੀ ਜਿਵੇਂ ਤੁਹਾਡਾ ਕਲੀਨਿਕ ਆ, ਕਈ ਵਾਰ ਬਹੁਤ ਨਿਸ਼ਾਨੇ ਲਾ ਦਿੱਤੇ ਜਾਂਦੇ ਨਾ ਸਰਕਾਰ ਵੱਲੋਂ।
ਹਾਂ, ਹੁੰਦਾ। ਐਕਚੁਅਲੀ ਮੈਨੂੰ ਮੈਂ ਰਿਜ਼ਾਈਨ ਵੀ ਤਾਂ ਹੀ ਕੀਤਾ ਕਿਉਂਕਿ ਕਾਰਵਾਈ ਹੋ ਗਈ ਸੀਗੀ। ਮੈਂ ਪੁਲਿਸ ਦੇ ਵਿੱਚ ਪੋਸਟਡ ਸੀ ਤੇ ਮੈਂ ਰਿਜ਼ਾਈਨ ਵੀ ਤਾਂ ਕੀਤਾ, ਤਾਂ ਉਹ ਇਹਨਾਂ ਗੱਲਾਂ ਤੋਂ ਹੁਣ ਡਰ ਨਹੀਂ ਲੱਗਦਾ।
ਇਸੇ ਕਰਕੇ ਹੋਈ ਸੀ ਜਾਂ ਪਹਿਲਾਂ ਵੀ ਤੁਸੀਂ ਗਏ ਹੋਵੋਗੇ ਹੋਰ ਥਾਵਾਂ ਤੇ?
ਹਾਂ, ਮੈਂ ਪਿਛਲੇ ਪੋਸਟ ਦੇ ਵਿੱਚ ਵੀ ਗਈ ਸੀਗੀ, ਜੋ ਦੋ ਹਜ਼ਾਰ ਵੀਹ ਦੇ ਵਿੱਚ ਮੈਂ ਪੋਸਟਡ ਸੀਗੀ ਉਦੋਂ, ਤੇ ਫਿਰ ਅਲਾਉਡ ਨਹੀਂ ਹੁੰਦਾ ਹੈਗਾ ਜਾਣਾ ਤੁਹਾਨੂੰ ਕਿ ਐਦਾਂ ਦੇ ਕਿਸੇ ਵੀ ਅੰਦੋਲਨਾਂ ਦੇ ਵਿੱਚ।
ਅ, ਲੱਗਦਾ ਪੋਲਿਟਿਕਸ ਹੋਈ ਸੀ ਉਦੋਂ? ਕੀ ਕਾਰਨ ਹੋਇਆ ਸੀ, ਮਤਲਬ ਤੁਹਾਨੂੰ ਪ੍ਰੈਸ਼ਰਾਈਜ਼ ਕੀਤਾ ਗਿਆ ਜਾਂ ਕਿਵੇਂ?
ਨਹੀਂ, ਮੇਰਾ ਖੁਦ ਦਾ ਡਿਸੀਜਨ ਸੀ ਉਹ, ਕਿਉਂਕਿ ਅਸੀਂ ਦ- ਜਦੋਂ ਆਪ ਡਿਸੀਜਨ ਕਰ ਰਹੇ ਨੇ, ਤੁਸੀਂ ਕਿਸੇ ਦੇ ਅੰਡਰ ਨਹੀਂ ਤੁਸੀਂ ਵਰਕ ਕਰ ਸਕਦੇ। ਤੁਹਾਨੂੰ ਕੋਈ ਰੋਕਦਾ ਤਾਂ ਤੁਸੀਂ, ਮੈਨੂੰ ਲੱਗਦਾ ਕਿ ਤੁਹਾਨੂੰ ਪਰਮਿਸ਼ਨ ਦੀ ਲੋੜ ਨਹੀਂ ਹੈ। ਮੈਂ ਕੰਮ ਕਰਨਾ, ਮੈਂ ਉੱਥੇ ਵੀ ਕਰਨਾ, ਮੈਂ ਇੱਥੇ ਕਰਨਾ। ਹਾਂ, ਮੈਨੂੰ ਮੋਨਿਟਰੀ ਲਾਸ ਬਹੁਤ ਹੋਇਆ ਜੌਬ ਛੱਡਣ ਕਰਕੇ, ਬੜਾ ਲਾਈਫ ਚੇਂਜ ਹੋ ਹੋ ਗਈ ਇੱਕ ਵਾਰ ਤਾਂ, ਬਟ ਠੀਕ ਹੈ, ਜੇ ਤੁਸੀਂ ਕੋਈ ਡਿਸੀਜਨ ਲੈਂਦੇ ਹੋ ਤਾਂ ਸਟਿਕ ਵੀ ਕਰਨਾ ਚਾਹੀਦਾ ਫਿਰ।
ਜੀ ਜੀ, thank you, thank you ma'am. ਤਾਂ ਇਹਨਾਂ ਦਾ ਕਹਿਣਾ ਕਿ ਅ, ਜਿਹੜਾ ਕੀ ਹੈ ਫਾਈਨੈਂਸ਼ੀਅਲ ਤੌਰ ਤੇ, ਪੈਸੇ ਦੇ ਤੌਰ ਤੇ ਘਾਟੇ ਵੀ ਹੋਏ, ਮੋਨੈਟਰੀ ਲਾਸਸ ਵੀ ਹੋਏ, ਪਰ ਜਿੱਥੇ ਪੁਲਿਸ ਦੇ ਵਿੱਚ ਡਾਕਟਰੀ ਦੀ ਸੇਵਾ ਕਰ ਰਹੇ ਸੀ ਤਾਂ ਉਹ ਇਹਨਾਂ ਨੂੰ ਛੱਡਣਾ ਪਿਆ ਤੇ ਆਪਣੀ ਹੁਣ ਇੱਥੇ ਸੇਵਾ ਕਰਨ ਆਏ ਨੇ। ਉਹ ਕਹਿੰਦੇ ਨੇ ਵੀ ਇਹ ਕੰਮ ਮੈਂ ਨਹੀਂ ਛੱਡ ਸਕਦੀ, ਨੌਕਰੀ ਭਾਵੇਂ ਛੱਡਣੀ ਪਈ, ਹੁਣ ਆਪਣਾ ਜਿਹੜਾ ਕੰਮ ਉਹਨਾਂ ਨੇ ਤੋਰਿਆ। ਤਾਂ ਇਹ ਜਜ਼ਬਾ ਇੱਥੇ ਅੰਦੋਲਨ ਦੇ ਵਿੱਚ ਬਜ਼ੁਰਗ ਵੀ ਨੇ, ਨੌਜਵਾਨ ਵੀ ਨੇ। ਉੱਥੇ ਹੁਣ ਅ, ਸਾਡੀਆਂ ਧੀਆਂ ਭੈਣਾਂ, ਕੁੜੀਆਂ ਵੀ ਵੱਧ ਤੋਂ ਵੱਧ ਜਿਸ ਤਰੀਕੇ ਯੋਗਦਾਨ ਪਾ ਸਕਦੀਆਂ ਉਹ ਪਾ ਰਹੀਆਂ, ਬਿਨਾਂ ਆਪਣੀ ਨੌਕਰੀ ਦੀ ਪਰਵਾਹ ਕੀਤੇ, ਆਪਣੀ ਅ, ਕਿਸੇ ਤਰੀਕੇ ਦਾ ਇੱਥੇ ਜਿਵੇਂ ਗੋਲੇ ਵੀ ਚੱਲ ਰਹੇ ਆ ਉਸ ਤਰੀਕੇ ਦਾ ਵੀ ਡਰ ਨਹੀਂ। ਤਾਂ ਕਮੈਂਟ ਸੈਕਸ਼ਨ 'ਚ ਤੁਸੀਂ ਵਿਚਾਰ ਜ਼ਰੂਰ ਲਿਖੋ ਇਹਨਾਂ ਲੋਕਾਂ ਬਾਰੇ ਜੋ ਇੱਥੇ ਡਟੇ ਹੋਏ ਨੇ, ਤੇ ਅਸੀਂ ਹੋਰ ਰਿਪੋਰਟ ਲੈ ਕੇ ਹਾਜ਼ਰ ਹੁੰਦੇ ਰਵਾਂਗੇ। ਧੰਨਵਾਦ।